ਸੂਰਸੈਨ ਨਾਮਕ ਇੱਕ ਰਾਜਾ ਹੁੰਦਾ, ਜਿਸ ਦਾ ਇੱਕ ਬੇਟਾ ਹੁੰਦਾ, ਜਿਸ ਦਾ ਨਾਮ ਰੂਪਕ ਹੁੰਦਾ। ਰੂਪਕ ਬਹੁਤ ਸੋਹਣਾ ਹੁੰਦਾ, ਨੌਜਵਾਨ ਲੜਕਾ ਹੁੰਦਾ। ਉਹ ਖੇਲਣ ਵਾ- ਨਾਲ ਨਾ ਆਪਣੇ ਸਾਥੀਆਂ ਨਾਲ ਬਾਹਰ ਖੇਲਣ ਜਾਂਦਾ ਹੁੰਦਾ। ਇੱਕ ਦਿਨ ਉਸਦੀ ਕੀ ਹੁੰਦਾ, ਤਬੀਅਤ ਠੀਕ ਨਹੀਂ ਹੁੰਦੀ ਤੇ ਉਹ ਫਿਰ ਵੀ ਆਪਣੇ ਸਾਥੀਆਂ ਨਾਲ ਬਾਹਰ ਖੇਲਣ ਚਲਾ ਜਾਂਦਾ। ਖੇਲਦੇ ਖੇਲਦੇ ਕੀ ਹੁੰਦਾ ਕਿ ਉਸਨੂੰ ਥਕਾਵਟ ਜਿਹੀ ਮਹਿਸੂਸ ਹੋਣ ਲੱਗਦੀ ਆ ਤੇ ਉਹ ਆਪਣੇ ਸਾਥੀਆਂ ਨੂੰ ਕਹਿੰਦਾ ਵੀ ਤੁਸੀਂ ਇੰਨੇ ਖੇਡੋ, ਵੀ ਮੈਂ ਥੋੜ੍ਹਾ ਚਿਰ ਆਰਾਮ ਕਰ ਲਾਂ। ਤਾਂ ਕੀ ਕਰਦਾ ਉਹ, ਇੱਕ ਨਾ ਦਰਖਤ ਹੁੰਦਾ, ਉੱਥੇ ਉਹਦੀ ਪੇੜ ਨੀਚੇ ਪੈ ਕੇ ਆਰਾਮ ਕਰਨ ਲੱਗ ਜਾਂਦਾ, ਤਾਂ ਲੇਟ ਜਾਂਦਾ। ਜਦੋਂ ਲੇਟਦਾ ਤਾਂ ਉਸਨੂੰ ਨੀਂਦ ਆ ਜਾਂਦੀ ਆ, ਉੱਥੇ ਦਰਖਤ ਦੇ ਨੀਚੇ ਨੀਂਦ ਆ ਜਾਂਦੀ ਆ। ਤੇ ਉਸਨੂੰ ਰੂਪਕ ਨੂੰ ਆਦਤ ਹੁੰਦੀ ਆ ਵੀ ਉਹ ਮੂੰਹ ਖੋਲ੍ਹ ਕੇ ਸੌਂਦਾ, ਤਾਂ ਉਸਦਾ ਮੂੰਹ ਖੁੱਲ੍ਹਾ ਹੁੰਦਾ, ਉਸਨੂੰ ਨੀਂਦ ਆ ਜਾਂਦੀ ਆ। ਤਾਂ ਕੀ ਹੁੰਦਾ, ਇੱਕ ਨਾ ਸੱਪ ਦਾ ਬੱਚਾ ਸਪੋਲੀਆ ਕਾਲਾ ਉਹਦੇ ਮੂੰਹ 'ਚ ਚਲਾ ਜਾਂਦਾ। ਪਹਿਲਾਂ ਉੱਪਰ ਫਿਰੀ ਜਾਂਦਾ ਪਿੰਡੇ 'ਚ, ਫਿਰ ਨਾ ਉਹਦੇ ਮੂੰਹ 'ਚ ਅੰਦਰ ਚਲਾ ਜਾਂਦਾ ਉਸਦੇ। ਰੂਪਕ ਨੂੰ ਬਿਲਕੁਲ ਕੁਝ ਨਹੀਂ ਪਤਾ ਲੱਗਦਾ। ਜਦੋਂ ਸਾਥੀ ਉਸਦੇ ਖੇਡ ਕੇ ਹਟ ਜਾਂਦੇ ਆ ਤਾਂ ਉਸਨੂੰ ਬੁਲਾਉਂਦੇ ਆ ਤਾਂ ਉਹ ਆਪਣੇ ਘਰ ਚਲਾ ਜਾਂਦਾ। ਉਸਨੂੰ ਕੁਝ ਪਤਾ ਨਹੀਂ ਲੱਗਦਾ ਵੀ ਮੇਰੇ ਅੰਦਰ ਕੀ ਆ, ਤੇ ਕੋਈ ਤਕਲੀਫ ਨਹੀਂ ਹੁੰਦੀ। ਤੇ ਸਮਾਂ ਬੀਤ ਜਾਂਦਾ, ਰੂਪਕ ਦੀ ਜਿਹੜੀ ਹਾਲਤ ਆ ਨਾ, ਸਿਹਤ ਥੋੜ੍ਹੀ ਡਾਊਨ ਜਿਹੀ ਹੁੰਦੀ ਜਾਈ ਜਾਂਦੀ ਆ, ਮਤਲਬ ਕਮਜ਼ੋਰਾ ਜਿਹਾ ਹੁੰਦਾ ਜਾਈ ਜਾਂਦਾ ਉਹ। ਉਸਨੂੰ ਖੁਦ ਨਹੀਂ ਪਤਾ ਲੱਗਦਾ। ਪਰ ਜਿਹੜਾ ਉਸਦਾ ਪਿਤਾ ਹੁੰਦਾ ਰਾਜਾ, ਉਹ ਬੜੀ ਮਤਲਬ ਵਧੀਆ ਵੈਦਾਂ ਨੂੰ ਦਿਖਾਉਂਦਾ ਵੀ ਇਸਨੂੰ ਕੀ ਬਿਮਾਰੀ ਆ। ਵੈਦ ਚੈੱਕ ਕਰਦੇ ਆ, ਦਵਾਈ ਦਿੰਦੇ ਆ, ਪਰ ਕੋਈ ਬਿਮਾਰੀ ਕੋਈ ਨਹੀਂ ਆਉਂਦੀ ਉਸ 'ਚ। ਤਾਂ ਵੈਦ ਕਹਿੰਦੇ ਨੇ ਵੀ ਬਿਮਾਰੀ ਤਾਂ ਕੋਈ ਹੈ ਨਹੀਂ, ਵੀ ਪਤਾ ਹੀ ਨਹੀਂ ਲੱਗਦਾ ਵੀ ਕੀ ਬਿਮਾਰੀ ਆ। ਤੇ ਰਾਜਾ ਦਿਖਾ ਦਿਖਾ ਕੇ ਉਸਨੂੰ ਅੱਕ ਜਾਂਦਾ ਵੀ ਵਧੀਆ ਤੇ ਵਧੀਆ ਵੈਦ ਬੁਲਾ ਬੁਲਾ ਕੇ। ਉਹ ਦਿਨ ਪਰ ਦਿਨ ਕਮਜ਼ੋਰ ਹੁੰਦਾ ਜਾਂਦਾ, ਬਿਲਕੁਲ ਸੁਸਤੀ ਛਾ ਜਾਂਦੀ ਉਸ ਤੇ। ਜਿਹੜਾ ਕੰਮ ਪੰਜ ਦਸ ਮਿੰਟ ਦਾ ਹੁੰਦਾ, ਘੰਟਿਆਂ 'ਚ ਕਰਦਾ, ਮਤਲਬ ਸਮਾਂ ਬਹੁਤ ਬਤੀਤ ਕਰਨ ਲੱਗ ਜਾਂਦਾ। ਛੋਟੇ ਜਿਹੇ ਕੰਮ ਨੂੰ ਬਹੁਤ ਜ਼ਿਆਦਾ ਸਮਾਂ ਲਾ ਦਿੰਦਾ ਉਹ। ਜਿੱਥੇ ਬੈਠਾ ਤਾਂ ਬੈਠਾ ਰਹਿੰਦਾ, ਜੇ ਪਿਆ ਤਾਂ ਪਿਆ ਹੀ ਆ। ਤਾਂ ਰਾਜਾ ਵੀ ਅੱਕ ਜਾਂਦਾ, ਕਹਿੰਦਾ ਵੀ ਮੈਂ ਬਹੁਤ ਸਾਰੇ ਵੈਦਾਂ ਨੂੰ ਵੀ ਉਹਨਾਂ ਨੂੰ ਦਿਖਾ ਲਿਆ, ਵੀ ਇਹਦਾ ਚੱਕਰ ਕੀ ਹੈ, ਵੀ ਮੈਨੂੰ ਸਮਝ ਨਹੀਂ ਆ ਰਿਹਾ। ਵੀ ਹੋ ਸਕਦਾ ਇਹ ਬਹਾਨੇ ਲਾਉਂਦਾ ਹੋਵੇ ਵੀ ਜ਼ਿੰਮੇਵਾਰੀਆਂ ਸੰਭਾਲਣ ਦਾ ਮਾਰਾ, ਵੀ ਹੁਣ ਜੇ ਕੱਲ੍ਹ ਨੂੰ ਇਹਨੂੰ ਜ਼ਿੰਮੇਵਾਰੀ ਸੰਭਾਵਾਂਗੇ, ਇਹਨੇ ਪ੍ਰੋਪਰ ਕੰਮ ਹੀ ਨਹੀਂ ਕਰਨਾ, ਤਾਂ ਰਾਜ ਭਾਗ ਆ ਜਿਹੜਾ ਖਤਮ ਹੋ ਜਾਊਗਾ। ਇਸ ਕਰਕੇ ਰਾਜਾ ਕਹਿ ਦਿੰਦਾ ਵੀ ਹੋ ਸਕਦਾ ਇਹ ਸੁਧਰ ਜੇ। ਕਹਿੰਦਾ ਵੀ ਉਹਨੂੰ ਕਹਿ ਦਿੰਦਾ ਵੀ ਤੂੰ ਇੱਥੋਂ ਮੇਰੇ ਰਾਜ ਮਹਿਲ ਚੋਂ ਚਲਾ ਜਾ।
ਰਾਜਾ ਉਸ ਨੂੰ ਆਪਣੇ ਉਸ ਚੋਂ ਰਾਜ ਭਾਗ ਚੋਂ ਭੇਜ ਦਿੰਦਾ। ਤਾਂ ਰੂਪਕ ਕੀ ਹੁੰਦਾ, ਉਸਦਾ ਰਾਜ ਛੱਡ ਕੇ ਚਲਾ ਜਾਂਦਾ, ਆਪਣਾ ਘਰ ਛੱਡ ਕੇ ਕਿਸੇ ਦੂਸਰੇ ਮਤਲਬ ਰਾਜੇ ਦੇ ਏਰੀਏ 'ਚ ਚਲਾ ਜਾਂਦਾ। ਉੱਥੇ ਕੀ ਹੁੰਦਾ, ਇੱਕ ਮੰਦਿਰ ਹੁੰਦਾ, ਮੰਦਿਰ ਦੇ ਨਾਲ ਇੱਕ ਕੋਈ ਕਮਰਾ ਜਿਹਾ ਬਣਿਆ ਵਾ ਹੁੰਦਾ, ਉੱਥੇ ਰਹਿਣ ਲੱਗ ਜਾਂਦਾ ਉਹ। ਮੰਦਿਰ 'ਚ ਜਦੋਂ ਲੋਕ ਮੱਥਾ ਟੇਕਣ ਆਉਂਦੇ ਆ, ਕੋਈ ਮਤਲਬ ਫਲ ਫੁੱਲ, ਕੋਈ ਖਾਣ ਪੀਣ ਦਾ ਸਮਾਨ, ਰੋਟੀ ਪਾਣੀ ਜੋ ਵੀ ਉਸਨੂੰ ਉੱਥੇ ਦੇਈ ਜਾਂਦੇ ਆ, ਤਾਂ ਉਹਦੇ ਨਾਲ ਉਸਦਾ ਰੂਪਕ ਦਾ ਗੁਜ਼ਾਰਾ ਹੋਈ ਜਾਂਦਾ। ਤਾਂ ਜਿਹੜੀ ਉਸ ਇਲਾਕੇ ਦੀ ਇੱਕ ਰਾਣੀ ਹੁੰਦੀ ਆ, ਰਾਣੀ ਬੜੀ ਦਿਆਲੂ ਹੁੰਦੀ ਆ। ਉਹ ਕੀ ਕਰਦੀ ਆ, ਉਹ ਬੜੇ ਦੀਨ ਦੁਖੀਆਂ ਦੇ ਬੜੇ ਮਤਲਬ ਸੇਵਾ ਕਰਦੀ ਆ। ਜਿਹੜੀ ਰਾਣੀ ਦਾ ਬਾਪ ਹੁੰਦਾ, ਉਹ ਕਹਿੰਦਾ ਵੀ ਉਸ ਤੇ ਗੁੱਸੇ ਹੁੰਦਾ ਰਾਣੀ ਤੇ, ਕਹਿੰਦਾ ਵੀ ਜਿਹੜਾ ਇਹ ਲੋਕਾਂ ਦੀ ਸੇਵਾ ਕਰਨ ਦਾ ਕੰਮ ਆ ਨਾ, ਕਹਿੰਦਾ ਵੀ ਆਪਣਾ ਨਹੀਂ ਹੈਗਾ ਇਹ, ਇਹ ਤਾਂ ਕਹਿੰਦਾ ਹੋਰ ਲੋਕਾਂ ਦਾ, ਆਪਣਾ ਕੰਮ ਤਾਂ ਕਹਿੰਦਾ ਵੀ ਰਾਜੇ ਮਹਾਰਾਜਿਆਂ ਵਾਲਾ। ਤਾਂ ਰਾਣੀ ਉਸ ਦੀਆਂ ਗੱਲਾਂ ਤੇ ਬਿਲਕੁਲ ਧਿਆਨ ਨਹੀਂ ਦਿੰਦੀ। ਇੱਕ ਦਿਨ ਕੀ ਹੁੰਦਾ, ਉਹ ਰਾਣੀ ਮੰਦਿਰ ਜਾ ਰਹੀ ਹੁੰਦੀ ਆ ਤੇ ਮੰਦਿਰ ਜਾ ਜਾਂਦੀ ਹੈ, ਜੋ ਰਸਤੇ 'ਚ ਨਾ ਇੱਕ ਮਦਾਰੀ, ਇੱਕ ਸੱਪ, ਬਾਂਦਰ, ਬਾਂਦਰੀ, ਉਹਨਾਂ ਦਾ ਲੋਕਾਂ ਨੂੰ ਕਰਤੱਵ ਤਮਾਸ਼ਾ ਦਿਖਾ ਰਿਹਾ ਹੁੰਦਾ। ਬੜੇ ਲੋਕ ਮਤਲਬ ਤਮਾਸ਼ਾ ਦੇਖ ਰਹੇ ਹੁੰਦੇ ਆ। ਤਾਂ ਰਾਣੀ ਨੂੰ ਬੜਾ ਗੁੱਸਾ ਆਉਂਦਾ, ਕਹਿੰਦੀ ਵੀ ਇਹ ਵਿਚਾਰੇ ਜੀਵਾਂ ਨੂੰ ਕਹਿੰਦੀ ਕੈਦ ਕਰਕੇ ਰੱਖਿਆ, ਇਹਨਾਂ ਦੇ ਕਰਤੱਵ ਦਿਖਾ ਕੇ ਕਹਿੰਦੀ ਵੀ ਇਹ ਲੋਕਾਂ ਤੋਂ ਪੈਸੇ ਉਹ ਕਰ ਰਿਹਾ। ਉਸ ਨਾਲ ਲੜ ਪੈਂਦੀ ਆ ਮਦਾਰੀ ਨਾਲ, ਕਹਿੰਦੀ ਵੀ ਨਹੀਂ ਤਾਂ ਇਹਨਾਂ ਨੂੰ ਹੁਣੇ ਛੱਡ ਕੇ ਆ, ਨਹੀਂ ਕਹਿੰਦੀ ਵੀ ਤੈਨੂੰ ਮੌਤ ਦੀ ਸਜ਼ਾ ਮਿਲੂਗੀ। ਤਾਂ ਉਹ ਡਰਦਾ ਵਿਚਾਰਾ ਕੀ ਹੁੰਦਾ, ਉਹਨਾਂ ਨੂੰ ਜਾਨਵਰਾਂ ਨੂੰ ਜੰਗਲ 'ਚ ਛੱਡ ਆਉਂਦਾ। ਤਾਂ ਰਾਣੀ ਮੰਦਰ ਚਲੀ ਜਾਂਦੀ ਆ। ਮੰਦਰ 'ਚੋਂ ਮੱਥਾ ਟੇਕ ਕੇ ਜਦੋਂ ਵਾਪਸ ਆ ਰਹੀ ਹੁੰਦੀ ਆ, ਤਾਂ ਬਾਹਰ ਉਹੀ ਬੈਠਾ ਹੁੰਦਾ ਰੂਪਕ ਵਿਚਾਰਾ। ਤਾਂ ਉਸਨੂੰ ਰਾਣੀ ਪੁੱਛਦੀ ਆ, ਸਾਰੀ ਗੱਲਬਾਤ ਪੁੱਛਦੀ ਆ, ਰੂਪਕ ਉਸਨੂੰ ਸਾਰੀ ਗੱਲਬਾਤ ਦੱਸ ਦਿੰਦਾ ਵੀ ਇੱਦਾਂ ਇੱਦਾਂ ਮੇਰੇ ਨਾਲ ਹੋਈ ਹੈ, ਵੀ ਮੈਂ ਤਾਂ ਕਰਕੇ ਇੱਥੇ ਬੈਠਾ। ਤਾਂ ਰਾਣੀ ਸੋਚਦੀ ਹੈ ਵੀ ਕਿਉਂ ਨਾ ਮੈਂ ਇਸਨੂੰ ਆਪਣੇ ਘਰ ਲੈ ਜਾਵਾਂ, ਵੀ ਉੱਥੇ ਜਾ ਕੇ ਸ਼ਾਇਦ ਮੈਂ ਇਹਦਾ ਵਧੀਆ ਟਰੀਟਮੈਂਟ ਕਰੂੰਗੀ, ਵੀ ਸ਼ਾਇਦ ਇਹ ਜਲਦੀ ਠੀਕ ਹੋ ਜੇ। ਤਾਂ ਉਹ ਉਸਨੂੰ ਆਪਣੇ ਘਰੇ ਲੈ ਜਾਂਦੀ ਆ। ਜਦੋਂ ਰਾਜੇ ਨੂੰ, ਰਾਣੀ ਦੇ ਪਿਤਾ ਨੂੰ ਪਤਾ ਲੱਗਦਾ ਰਾਜੇ ਨੂੰ ਵੀ ਇਹ ਕਿਸੇ ਅਜਨਬੀ ਨੂੰ ਆਪਣੇ ਘਰ ਲੈ ਆਈ, ਤਾਂ ਉਹ ਬੜਾ ਗੁੱਸੇ ਹੁੰਦਾ। ਕਹਿੰਦਾ ਤੈਨੂੰ ਕੀ ਪਤਾ ਵੀ ਇਹ ਕਿਸੇ ਹੋਰ ਰਾਜ ਦਾ ਹੋਵੇ ਤੇ ਆਪਣੇ ਇੱਥੇ ਭੇਤ ਛੇਤ ਲੈਣ ਆਇਆ ਹੋਵੇ। ਤਾਂ ਉਹ ਰਾਣੀ ਕਹਿਣ ਲੱਗਦੀ ਹੈ, ਕਹਿੰਦੀ ਵੀ ਨਹੀਂ ਪਿਤਾ ਜੀ, ਵੀ ਇਹ ਬਹੁਤ ਵਿਚਾਰਾ ਲਾਚਾਰ ਆ, ਇਸ ਨੂੰ ਘਰ ਤੋਂ ਕੱਢਿਆ ਗਿਆ, ਬਿਮਾਰ ਆ, ਉਹਦੇ ਬਾਰੇ ਦੱਸਣ ਲੱਗ ਜਾਂਦੀ ਆ। ਤਾਂ ਪਿਤਾ ਨੂੰ ਉਸ ਨੂੰ ਬੜਾ ਗੁੱਸਾ ਆਉਂਦਾ, ਕਹਿੰਦਾ ਇਸ ਨੂੰ ਹੁਣੀ ਕਹਿੰਦਾ ਘਰ ਤੋਂ ਨਿਕਾਲ।
ਕਹਿੰਦੀ, ਨਹੀਂ ਜੀ, ਕਹਿੰਦੀ ਵੀ ਇਸ ਨੂੰ ਘਰ ਤੋਂ ਨਾ ਨਿਕਾਲੋ। ਕਹਿੰਦਾ ਜੇ ਇੰਨਾ ਹੋਆ, ਕਹਿੰਦਾ ਤੂੰ ਵੀ ਚਲੀ ਜਾ, ਕਹਿੰਦਾ ਇਹਦੇ ਨਾਲ, ਜੇ ਤੈਨੂੰ ਇੰਨਾ ਤਰਸ ਆਉਂਦਾ, ਕਹਿੰਦਾ ਤੂੰ ਵੀ ਇਹਦੇ ਨਾਲ ਹੀ ਚਲੀ ਜਾ ਕਹਿੰਦਾ। ਚੱਲ ਉਹ ਕੀ ਕਰਦੀ ਆ, ਉਹਨੂੰ ਲੈ ਕੇ ਵਿਚਾਰੀ ਚਲੀ ਜਾਂਦੀ ਆ, ਬਾਹਰ ਜੰਗਲਾਂ 'ਚ ਰਹਿਣ ਲੱਗ ਜਾਂਦੇ ਆ। ਇੱਕ ਦਿਨ ਕੀ ਹੁੰਦਾ, ਉਹ ਜਿਹੜਾ ਰੂਪਕ ਸੁੱਤਾ ਪਿਆ ਹੁੰਦਾ ਤੇ ਰਾਣੀ ਆ ਜਿਹੜੀ ਬਾਹਰ ਜੰਗਲਾਂ 'ਚ ਫਲ ਫੁੱਲ ਲੈਣ ਗਈ ਵੀ ਹੁੰਦੀ ਆ ਕੁਛ। ਤਾਂ ਜਦੋਂ ਉਹ ਵਾਪਸ ਆਉਂਦੀ ਆ ਤਾਂ ਕੀ ਹੁੰਦਾ, ਰੂਪਕ ਜਿਹੜਾ ਸੋਇਆ ਪਿਆ ਹੁੰਦਾ, ਉਸਦੇ ਸੀਨੇ ਤੇ ਨਾ ਇੱਕ ਬਹੁਤ ਬੜਾ ਨਾਗ ਬੈਠਾ ਹੁੰਦਾ। ਤਾਂ ਉਹ ਦੇਖ ਕੇ ਹੈਰਾਨ ਹੋ ਜਾਂਦੀ ਆ। ਜਦੋਂ ਉਸਦੇ ਪੈਰਾਂ ਦੀ, ਰਾਣੀ ਦੇ ਪੈਰਾਂ ਦੀ ਆਵਾਜ਼ ਸੁਣਦੀ ਆ, ਖੜਾਕ ਸੁਣਦੀ ਆ, ਤਾਂ ਉਹ ਗੱਦ ਕੇ ਉਹਦੇ ਮੂੰਹ 'ਚ ਦੀ ਵੜ ਕੇ ਉਹਦੇ ਪੇਟ 'ਚ ਚਲਾ ਜਾਂਦਾ। ਤਾਂ ਰਾਣੀ ਸਮਝ ਜਾਂਦੀ ਹੈ ਵੀ ਇਹੀ ਸਭ ਤੋਂ ਬੜੀ ਬਿਮਾਰੀ ਹੈ ਇਹਨੂੰ। ਤਾਂ ਉਹ ਸੋਚਦੀ ਵੀ ਤਾਂ ਕੱਢੀਏ ਤਾਂ ਇਸ ਨੂੰ ਬਾਹਰ ਕਿਵੇਂ ਕੱਢੀਏ। ਤਾਂ ਉਹ ਕਿਸੇ ਮਤਲਬ ਵੈਦ ਹਕੀਮ ਕਿਸੇ ਦੀ ਤਲਾਸ਼ ਕਰਨ ਲੱਗ ਜਾਂਦੀ ਆ ਵੀ ਇਹਨੂੰ ਕਿਹੜੇ ਤਰੀਕੇ ਨਾਲ ਇਸ ਦੇ ਸੀਨੇ 'ਚੋਂ ਕਢਾਈਏ। ਤਾਂ ਕੀ ਹੁੰਦਾ, ਉਹੀ ਮਦਾਰੀ ਉਸ ਨੂੰ, ਰਾਣੀ ਨੂੰ ਕੁਦਰਤੀ ਮਿਲ ਜਾਂਦਾ। ਉਹ ਮਦਾਰੀ ਨੂੰ ਇਹੀ ਸਾਰੀ ਗੱਲਬਾਤ ਦੱਸਦੀ ਹੈ, ਕਹਿੰਦੀ ਵੀ ਇਸ ਦੇ ਰੂਪਕ ਦੇ ਪੇਟ ਵਿੱਚ ਨਾ ਇੱਕ ਵੀ ਸੱਪ ਰਹਿੰਦਾ, ਵੀ ਕੀ ਤੂੰ ਇਸ ਨੂੰ ਬਾਹਰ ਕੱਢ ਸਕਦਾ? ਮਦਾਰੀ ਕਹਿੰਦਾ ਹਾਂ ਜੀ, ਕਹਿੰਦਾ ਵੀ ਹੁਣ ਤੱਕ ਮੈਂ ਬਹੁਤ ਕਹਿੰਦਾ ਸੱਪ ਕੱਢਿਆ ਜੀ, ਕੋਈ ਗੱਲ ਨਹੀਂ, ਕਹਿੰਦਾ ਮੈਂ ਕੱਢ ਦਾਂਗਾ ਜੀ ਕਹਿੰਦਾ। ਤਾਂ ਕੀ ਹੁੰਦਾ, ਮਦਾਰੀ ਉਸ ਨੂੰ ਕਹਿ ਦਿੰਦਾ ਵੀ ਅੱਜ ਤੋਂ ਲੈ ਕੇ ਕੱਲ੍ਹ ਤੱਕ, ਮਤਲਬ ਵੀ ਚੌਵੀ ਘੰਟੇ ਇਸ ਨੂੰ ਰੂਪਕ ਨੂੰ ਕੁਛ ਖਾਣ ਨੂੰ ਨਹੀਂ ਦੇਣਾ, ਵੀ ਇਹਨੂੰ ਭੁੱਖਾ ਰੱਖਣਾ। ਕੱਲ੍ਹ ਨੂੰ ਕਹਿੰਦਾ ਮੈਂ ਮੈਂ ਇਸੇ ਸਮੇਂ ਦੁਬਾਰੇ ਆਊਂਗਾ, ਵੀ ਇਹਨੂੰ ਭੁੱਖਾ ਰੱਖਿਓ। ਰਾਣੀ ਐਵੇਂ ਹੀ ਕਰਦੀ ਆ, ਉਸ ਨੂੰ ਖਾਣ ਨੂੰ ਕੁਛ ਨਹੀਂ ਦਿੰਦੀ। ਸਮਾਂ ਬੀਤ ਜਾਂਦਾ, ਚੌਵੀ ਘੰਟੇ ਬਾਅਦ ਜਦੋਂ ਉਹ ਦੁਬਾਰੇ ਆਂਦਾ ਮਦਾਰੀ, ਤਾਂ ਕੀ ਕਰਦਾ, ਉਹ ਨਾਲ ਇੱਕ ਨਿਓਲਾ ਲੈ ਕੇ ਆਂਦਾ। ਤਾਂ ਉਹ ਰੂਪਕ ਦੇ ਸੌਣ ਦਾ ਇੰਤਜ਼ਾਰ ਕਰਦੇ ਵੀ ਜਦੋਂ ਇਹ ਸੌਊਗਾ ਤਾਂ ਫਿਰ ਉਹ ਸੱਪ ਬਾਹਰ ਆਊਗਾ। ਰੂਪਕ ਜਦੋਂ ਸੋ ਜਾਂਦਾ ਤਾਂ ਉਹ ਮੂੰਹ ਖੋਲ੍ਹ ਕੇ ਸੌਂਦਾ। ਸੱਪ ਚੌਵੀ ਘੰਟੇ ਤੋਂ ਭੁੱਖਾ ਹੁੰਦਾ ਕਿਉਂਕਿ ਰੂਪਕ ਨੇ ਕੁਝ ਖਾਇਆ ਨਹੀਂ ਹੁੰਦਾ। ਤਾਂ ਉਹ ਬਾਹਰ ਆਂਦਾ, ਬਾਹਰ ਆਂਦਾ ਤਾਂ ਜਿਹੜਾ ਮਦਾਰੀ ਹੁੰਦਾ ਉਹ ਨਾਲ ਦੀ ਨਾਲ ਕੀ ਕਰਦਾ, ਨਿਓਲੇ ਨੂੰ ਛੱਡ ਦਿੰਦਾ। ਨਿਓਲਾ ਕੀ ਕਰਦਾ, ਸੱਪ ਨੂੰ ਫੜਦਾ ਤੇ ਜੰਗਲ ਚ ਲੈ ਜਾਂਦਾ। ਤੇ ਉਧਰੋਂ ਉਸਦੀ ਹਾਲਤ ਜਿਹੜੀ ਆ ਸੁਧਰਨੀ ਸ਼ੁਰੂ ਹੋ ਜਾਂਦੀ ਆ। ਰਾਣੀ ਜਿਹੜੀ ਆ ਉਸਦਾ ਧੰਨਵਾਦ ਕਰਦੀ ਆ ਤੇ ਉਸ ਨੂੰ ਆਪਣੇ ਇਨਾਮ ਵਜੋਂ ਗਹਿਣੇ ਦੇ ਦਿੰਦੀ ਆ ਤੇ ਉਹਦੀ ਹਾਲਤ ਸੁਧਰਨੀ ਸ਼ੁਰੂ ਹੋ ਜਾਂਦੀ ਆ, ਉਹ ਠੀਕ ਹੋ ਜਾਂਦਾ ਤੇ ਦੋਨੋਂ ਵਧੀਆ ਜ਼ਿੰਦਗੀ ਜਿਉਂਦੇ ਆ। ਸੋ ਦੋਸਤੋ, ਕਹਾਣੀ ਇੱਥੇ ਖਤਮ ਹੁੰਦੀ ਆ। ਜੇ ਚੰਗੀ ਲੱਗੀ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।